ਚਮਕੌਰ ਦੀ ਗੜ੍ਹੀ ਵਿੱਚ ਗੁਰੂ ਪਾਤਸ਼ਾਹ ਨੇ ਕਲਗੀ ਭਾਈ ਸੰਗਤ ਸਿੰਘ ਨੂੰ ਸਜਾਈ ਜਾਂ ਭਾਈ ਜੀਵਨ ਸਿੰਘ ਨੂੰ ਸਜਾਈ, ਇਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ। ਜਦ ਤੁਸੀਂ ਇਹਨਾਂ ਘੜੰਮ ਚੌਧਰੀਆਂ ਦੀ ਗੱਲ ਕਰੋਗੇ ਨਾ, ਤਾਂ ਬਾਬੇ ਨਾਨਕ ਤੋਂ ਸ਼ੁਰੂ ਕਰਨੀ ਪੈਣੀ ਹੈ। ਬਾਬੇ ਨਾਨਕ ਨੇ ਜਨਮ ਕਿਹੜੀ ਬਰਾਦਰੀ ਵਿੱਚ ਲਿਆ? ਉਹ ਤਾਂ ਖੱਤਰੀ ਨੇ। ਜਦੋਂ ਬ੍ਰਾਹਮਣ ਜਨੇਊ ਪਾਉਂਦਾ ਹੈ, ਉਦੋਂ ਸਿੱਖਾ ਕੰਨ ਚੜ੍ਹਾਈਆ, ਗੁਰ ਬ੍ਰਾਹਮਣ ਥੀਆ, ਕਿਉਂ ਨਹੀਂ ਜਨੇਊ ਪਾਇਆ ਗੁਰੂ ਪਾਤਸ਼ਾਹ ਨੇ? ਉਹ ਕਹਿੰਦੇ, ਤੂੰ ਮੇਰੇ ਕੰਨ ਵਿੱਚ ਫੂਕ ਮਾਰ ਕੇ ਇਹ ਕਹਵੇਂਗਾ ਕਿ ਅੱਜ ਤੋਂ ਬਾਅਦ ਮੈਂ ਤੇਰਾ ਗੁਰੂ ਹਾਂ, ਤੂੰ ਮੇਰਾ ਚੇਲਾ ਹੈ। ਮਤਲਬ ਖੱਤਰੀ ਤੋਂ ਤੈਨੂੰ ਹਿੰਦੂ ਬਣਨਾ ਪੈਣਾ ਹੈ, ਤੈਨੂੰ ਖੱਤਰੀ ਤੋਂ ਹਿੰਦੂ ਬਣਾਵਾਂਗੇ। ਉਹ ਬ੍ਰਾਹਮਣ ਇਹ ਕਹਿ ਰਿਹਾ ਸੀ। ਹੁਣ ਜੇ ਇਹਨਾਂ ਘੜੰਮ ਚੌਧਰੀਆਂ ਦਾ ਬੱਸ ਚੱਲੇ ਨਾ, ਜੱਟ ਕਹਿਣਗੇ ਬਾਬਾ ਨਾਨਕ ਸਾਡਾ ਹੈ ਤੇ ਮਜਬੀ ਸਿੰਘ ਕਹਿਣਗੇ ਬਾਬਾ ਨਾਨਕ ਸਾਡਾ ਹੈ, ਪਰ ਉਹ ਤਾਂ ਖੱਤਰੀ ਸੀ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਰਾਜਪੂਤ ਨੇ। ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਵੀ ਜਿਸ ਗੁਰੂ ਸਾਹਿਬਾਨ ਨੇ ਸਾਨੂੰ ਮਾਣ ਬਖਸ਼ਿਆ, ਉਸ ਗੁਰੂ ਸਾਹਿਬਾਨ ਦੀ ਗੱਲ ਕਰੀਏ।